ਹੈਲੋ, ਹਾਂਜੀ BDPO ਸਾਹਿਬ, ਕੀ ਰਿਪੋਰਟ ਹੈ ਜੀ ਅੱਜ ਦੀ? ਕਿੰਨੀਆਂ ਫਾਈਲਾਂ ਕੱਢਤੀਆਂ ਜੀ ਹੁਣ ਤੱਕ? ਟੋਟਲ 2500 ਹੋ ਗਈ। ਕਿੰਨੀਆਂ ਪੈਂਡਿੰਗ ਰਹਿ ਗਈਆਂ? ਬਸ ਜੋ ਵੀ ਆਉਂਦਾ ਨਾ, ਦਬਾ ਦਬ ਦੇਈ ਚੱਲੋ ਸਾਰਿਆਂ ਨੂੰ NOC। ਅੱਛਾ, ਵਿਹਲੇ ਪਿੰਡ ਕੋਈ ਨਹੀਂ ਆ ਰਿਹਾ ਹੁਣ? ਚਲੋ ਆਪਾਂ ਐਂ ਕਰੋ, ਕੋਈ ਵੀ ਆਉਂਦਾ ਨਾ, ਨਾਲ ਦੀ ਨਾਲ ਕੱਢ ਕੇ NOC ਤੇ ਜੋ ਵੀ ਚੁੱਲ੍ਹਾ ਟੈਕਸ ਵਗੈਰਾ ਕੋਈ ਵੀ ਹੈ, ਕਾਗਜ਼ ਪੂਰੇ ਦਿੱਤੀ ਚੱਲੋ ਜੀ ਸਾਰਿਆਂ ਨੂੰ। ਹਾਂ, ਆ ਜਾਂਦੇ ਲੋਕ, ਕੋਈ ਨਹੀਂ, ਉਹ ਆਵਾਜ਼ਾਂ ਮਾਰ ਮਾਰ ਕੇ ਨਾ ਦਿੱਤੀ ਚੱਲੋ ਸਾਰਿਆਂ ਨੂੰ। ਬੜਾ ਵਧੀਆ ਆਪਾਂ ਨਾ ਵੇਖੋ ਸਾਰੇ ਲੋਕਾਂ ਨੂੰ ਬਿਲਕੁਲ ਨਿਰਪੱਖ ਇਲੈਕਸ਼ਨ ਆਪਾਂ, ਮੇਰੀ ਤੇ ਇਹੀ ਬੇਨਤੀ ਤੁਹਾਨੂੰ ਸਾਰੇ ਪ੍ਰਸ਼ਾਸਨ ਨੂੰ, ਨਿਰਪੱਖ ਬਿਲਕੁਲ ਕਰਾਓ ਸਾਰਿਆਂ ਨੂੰ, ਕੋਈ ਨਾਰਾਜ਼ ਨਾ ਹੋਵੇ। ਆਪਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ ਜੀ 63,000 ਖੁੱਲ੍ਹ ਕੇ, ਆਪਾਂ ਖੁੱਲ੍ਹ ਕੇ ਇਲੈਕਸ਼ਨ ਕਰਾਉਣਾ ਜੀ ਫਾਜ਼ਿਲਕਾ 'ਚ। ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਲੜ ਲੇ ਇਲੈਕਸ਼ਨ, ਕੋਈ ਧੱਕਾ ਨਹੀਂ ਕਿਸੇ ਨਾਲ। ਇਹ ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ। ਓਕੇ, ਬਸ ਜੋ ਵੀ ਹੈ ਨਾ ਕਾਗਜ਼ ਪੂਰੇ ਨਾ। ਤੇ ਇੱਕ ਹੋਰ ਹੈ, ਕੱਲ੍ਹ ਜਿੰਨੀਆਂ ਵੀ ਫਾਈਲਾਂ ਨੇ ਸਾਰੀਆਂ ਰਿਸੀਵ ਕਰੀ ਜਾਇਓ ਜੇ, ਕੋਈ ਕਮੀ ਪੇਸ਼ੀ ਹੈ ਬਾਅਦ 'ਚ ਪੂਰੀ ਕਰਾ ਲਿਓ, ਰਿਸੀਵ ਕਰ ਲਿਓ ਜੀ ਸਾਰੀਆਂ, ਸਾਰੀਆਂ ਟੋਟਲੀ ਰਿਸੀਵ ਕਰਨੀਆਂ, ਜੋ ਵੀ ਆਈ ਜਾਂਦੀ, ਕਿਸੇ ਨੂੰ ਨਾ ਨਾ ਕਰਿਓ। ਸਾਰੇ ਅਫਸਰਾਂ ਨੂੰ ਸਮਝਾਓ। ਵੈਸੇ ਬਹੁਤ ਵਧੀਆ ਚੱਲ ਰਿਹਾ ਤੁਹਾਡਾ ਕੰਮ। ਹਾਂ, ਬਹੁਤ ਵਧੀਆ ਕੰਮ ਕਰ ਰਹੇ ਤੁਹਾਡੇ ਜਿੰਨੇ ਵੀ ਮੁਲਾਜ਼ਮ ਨੇ ਨਾ। ਹਾਂ, ਲੋਕ ਖੁਸ਼ ਨੇ ਬੜੇ ਸਾਰੇ। ਚਲੋ ਠੀਕ ਹੈ, ਓਕੇ। ਅੱਜ ਆਪਾਂ ਜੋ ਪੰਚਾਇਤੀ ਇਲੈਕਸ਼ਨ ਹੋ ਰਿਹਾ ਆਪਣੇ ਪੰਜਾਬ ਦੇ ਵਿੱਚ ਔਰ ਆਪਣੇ ਫਾਜ਼ਿਲਕਾ ਹਲਕੇ ਦੇ ਵਿੱਚ ਵੀ ਜੋ ਪੰਚਾਇਤੀ ਇਲੈਕਸ਼ਨ ਕਰਾਇਆ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ, ਉਸ ਵਿੱਚ ਬਿਲਕੁਲ ਕਿਸੇ ਵੀ ਸਿਆਸੀ ਕੋਈ ਵੀ ਇੰਟਰਫੇਰੈਂਸ ਜਿਹੜੀ ਨਹੀਂ ਕੀਤੀ ਜਾ ਰਹੀ। ਸਾਡੀ ਅਫਸਰਾਂ ਨੂੰ ਇਹੀ ਅਪੀਲ ਅਸੀਂ ਸ਼ੁਰੂ ਤੋਂ ਪ੍ਰਸ਼ਾਸਨ ਨੂੰ ਇਹੀ ਕੀਤੀ ਹੈ ਕਿ ਕੋਈ ਵੀ ਕਿਸੇ ਦਾ NOC ਹੈ, ਕੋਈ ਚੁੱਲ੍ਹਾ ਟੈਕਸ ਹੈ ਜਾਂ ਕੋਈ ਵੀ ਕਾਗਜ਼ ਹੈ, ਉਹ ਕਿਸੇ ਦਾ ਵੀ ਨਾ ਰੋਕਿਆ ਜਾਵੇ। ਕੋਈ ਵੀ ਆਉਂਦਾ ਹੈ ਤਾਂ ਕਿਸੇ ਨੂੰ ਨਾਂਹ ਨਾ ਕੀਤੀ ਜਾਵੇ ਔਰ ਇੱਕ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਇਲੈਕਸ਼ਨ ਕਰਵਾਇਆ ਜਾਵੇ। ਤਾਂ ਮੇਰੀ ਅੱਜ ਵੀ BDPO Fazilka ਜੀ ਨਾਲ ਗੱਲ ਹੋਈ ਹੈ ਤਾਂ ਉਹਨਾਂ ਨੇ ਕਿਹਾ ਤਕਰੀਬਨ 2500 ਦੇ ਕਰੀਬ ਅਸੀਂ ਜਿਹੜੇ ਵੀ NOCs ਵਗੈਰਾ ਕੋਈ ਵੀ ਕਾਗਜ਼ ਸਾਡੇ ਕੋਲ ਲੈਣ ਆਏ ਨੇ, ਉਹ ਅਸੀਂ ਕੰਪਲੀਟ ਕਰ ਚੁੱਕੇ ਹਾਂ। ਹੁਣ ਵੀ ਅਸੀਂ ਦਫ਼ਤਰ ਬੈਠੇ ਹਾਂ, ਕੋਈ ਵੀ ਆਉਂਦਾ ਤਾਂ ਕਿਸੇ ਨੂੰ ਨਾਂਹ ਨਹੀਂ ਕੀਤੀ ਜਾ ਰਹੀ, ਸਗੋਂ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕੇ NOC certificate ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਔਰ ਬਹੁਤ ਵਧੀਆ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਫਾਜ਼ਿਲਕਾ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ, ਬਹੁਤ ਸ਼ਲਾਘਾਯੋਗ ਕੰਮ ਹੈ। ਤਾਂ ਮੇਰੀ ਤਾਂ ਇਹੀ ਹੈ ਜੀ, ਵੇਖੋ, ਜਦੋਂ ਸਾਡਾ ਇਲੈਕਸ਼ਨ ਸੀ, ਲੋਕਾਂ ਨੇ ਸਾਨੂੰ ਖੁੱਲ੍ਹ ਕੇ ਵੋਟਾਂ ਪਾਈਆਂ ਸੀ, 63,000 ਵੋਟਾਂ ਦੇ ਨਾਲ ਜਿਹੜਾ ਸਾਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ ਸੀ। ਹੁਣ ਅਸੀਂ ਵੀ ਇਹ ਚਾਹੁੰਦੇ ਹਾਂ ਕਿ ਲੋਕ ਵੀ, ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਹੈ, ਚਾਹੇ ਕੋਈ ਪੰਚ ਦਾ ਇਲੈਕਸ਼ਨ ਲੜਨਾ ਚਾਹੁੰਦਾ ਹੈ, ਚਾਹੇ ਕੋਈ ਸਰਪੰਚ ਦਾ ਇਲੈਕਸ਼ਨ ਲੜਨਾ ਚਾਹੁੰਦਾ ਹੈ, ਖੁੱਲ੍ਹ ਕੇ ਲੜਨ ਦੀ, ਖੁੱਲ੍ਹੀ ਸਾਰਿਆਂ ਨੂੰ ਆਜ਼ਾਦੀ ਇਲੈਕਸ਼ਨ ਲੜਨ ਦੀ। ਔਰ ਮੈਂ ਬੇਨਤੀ ਵੀ ਕਰਾਂਗਾ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਕਿ ਆਪਾਂ ਸਰਬਸੰਮਤੀ ਵੱਲ ਵਧੀਏ ਔਰ ਜ਼ਿਆਦਾ ਆਪਾਂ ਟਰਾਈ ਕਰੀਏ ਕਿ ਸਰਬਸੰਮਤੀ ਹੀ ਪਿੰਡ ਦੇ ਵਿੱਚ ਆਪਾਂ ਕਰੀਏ, ਸਰਬਸੰਮਤੀ ਨਾਲ ਪੰਚਾਇਤਾਂ ਬਣਾਈਏ। ਔਰ ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਹੈ ਔਰ ਜਿਵੇਂ ਆਮ ਲੋਕ ਚਾਹੁੰਦੇ ਨੇ, ਉਸੇ ਤਰੀਕੇ ਨਾਲ ਸਾਫ਼ ਸੁਥਰਾ ਇਲੈਕਸ਼ਨ ਹੋ ਰਿਹਾ ਹੈ। ਔਰ ਜੇ ਸਰਬਸੰਮਤੀ ਹੁੰਦੀ ਹੈ ਤਾਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਜਿਸ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ, ਉਹਨਾਂ ਨੂੰ 5 ਲੱਖ ਦੀ ਜਿਹੜੀ ਗ੍ਰਾਂਟ, ਵਿਸ਼ੇਸ਼ ਗ੍ਰਾਂਟ ਦਿੱਤੀ ਜਾਊਗੀ। ਉਸ ਤੋਂ ਇਲਾਵਾ ਪਿੰਡ ਦੇ ਵਿੱਚ ਸਟੇਡੀਅਮ ਹੈ, ਕੋਈ ਲਾਇਬ੍ਰੇਰੀ ਹੈ ਜਾਂ ਕੋਈ ਹੋਰ ਵੀ ਕੋਈ ਵਧੀਆ ਸਹੂਲਤ ਲੋਕ ਚਾਹੁੰਦੇ ਨੇ ਤਾਂ ਉਹ ਵੀ ਦਿੱਤੀ ਜਾਊਗੀ। ਤਾਂ ਮੇਰੀ ਫੇਰ ਮੈਂ ਬੇਨਤੀ ਕਰਾਂਗਾ ਲੋਕਾਂ ਨੂੰ, ਅਪੀਲ ਕਰਾਂਗਾ ਕਿ ਆਪਾਂ ਵੱਧ ਤੋਂ ਵੱਧ ਸਰਬਸੰਮਤੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੀਆਂ ਕਰਾਈਏ। ਔਰ ਕੱਲ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਨੋਮੀਨੇਸ਼ਨ ਫਾਈਲਾਂ ਨੇ ਉਹ ਰਿਸੀਵ ਕੀਤੀਆਂ ਜਾਣਗੀਆਂ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ 3 ਵਜੇ ਤੱਕ ਜਿਹੜਾ ਵੀ ਐਂਟਰ ਉੱਥੇ ਹੋ ਜਾਏਗਾ, ਸਾਰਿਆਂ ਦੀ ਫਾਈਲਾਂ ਲਈਆਂ ਜਾਣਗੀਆਂ। ਕੋਈ ਕਿਸੇ ਦੀ ਫਾਈਲ ਹੈ, ਕੁਝ ਵੀ ਹੈ, ਕਿਸੇ ਨੂੰ ਨਾ ਨਹੀਂ ਹੈ। ਔਰ ਆਪਣੇ ਜਿਹੜੇ ਵੀ ਫਾਈਲਾਂ, ਘਬਰਾਉਣ ਦੀ ਲੋੜ ਨਹੀਂ। ਔਰ ਜਿਹੜਾ ਪ੍ਰਸ਼ਾਸਨ ਹੈ ਬਹੁਤ ਵਧੀਆ ਕੰਮ ਕਰ ਰਿਹਾ ਹੈ ਔਰ ਸਾਰੇ ਜਿੰਨੇ ਵੀ ਫਾਈਲਾਂ ਆਉਣਗੀਆਂ, ਸਾਰੀਆਂ ਰਿਸੀਵ ਕੀਤੀਆਂ ਜਾਣਗੀਆਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।